ਸਰਕਾਰ ਸਹਿਤ ਸਤਰੀਕਾ ਮੈਂ ਪ੍ਰੋਫੈਸਰ ਦਜੀਤ ਕੌਰ ਹਠੂਰ ਮੇਰੇ ਨਾਲ ਨੇ ਮੈਡਮ ਪਰਮਜੀਤ ਕੌਰ ਕਲੇਰ ਜੀ ਅਸੀਂ ਤੁਹਾਨੂੰ ਉਸ ਸਮੇਂ ਦਾ ਲੋਕ ਗੀਤ ਸੁਣਾ ਰਹੇ ਹਾਂ ਜਦੋਂ ਮੁੰਡੇ ਦਾ ਵਿਆਹ ਤੋਂ ਪਹਿਲਾਂ ਉਹਦੀ ਤਿਆਰੀ ਹੋ ਰਹੀ ਉਹਦੇ ਸਿਹਰਾ ਬੱਜ ਬਣ ਰਹੇ ਆ ਤੇ ਉਹਦੇ ਕੁਰਤਾ ਤੇ ਜੁੱਤੀ ਬੜੇ ਹੋ ਸ਼ਾਨਦਾਰ ਉਹਦੇ ਦੇਖ ਲੱਗਦੀ ਆ ਤਾਂ ਭੈਣਾਂ ਨੂੰ ਕਿਵੇਂ ਖੁਸ਼ੀ ਮਿਲਦੀ ਆ ਤੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਭਰਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਜਿਸ ਦੇ ਸਿਹਰੇ ਦਾ ਮੁੱਲ ਵੀ ਲੱਖਾਂ ਚ ਤੇ ਉਹਦੇ ਚੀਰੇ ਦਾ ਮੁੱਲ ਵੀ ਲੱਖਾਂ ਚਾ ਉਹਦੇ ਕੁਰਤੇ ਤੇ ਉਹਦੀ ਜੁੱਤੀ ਦੀ ਪ੍ਰਸ਼ੰਸਾ ਕਰਦੀਆਂ ਭੈਣਾ ਕਿਵੇਂ ਖੁਸ਼ੀ ਮਹਿਸੂਸ ਕਰਦੀਆਂ ਤੇ ਇਹ ਗੀਤ ਅਸੀਂ ਤੁਹਾਨੂੰ ਸੁਣਾਵਾਂਗੇ ਵੇਲਹੌਰ ਮਾਰਣੇ ਆਵੇ ਵੀਰਾ ਵੇਲਹੌਰ ਕੀ ਮੌਲਵੀਰਾ ਤੇਰੇ ਤੇਰੇ ਦਾ ਕੀ ਮੌਲਵੀਰਾ ਇਕ ਲਖ ਤੇਡੇ ੜੇ ਯਾਰੇ ਪਹਿਣੇ ਇਕ ਲਖ ਤੇਡੇ ੜੇ ਯਾਰੇ ਪਹਿਣੇ ਵੇਲ ਹੌ ਰਲਲਾ

ਇਕ ਲੱਖ ਤੇੜੇੜ ਯਾਰ ਪੈਣੇ ਇਕ ਲੱਖ ਤੇੜੇੜ ਜਾਰ ਪੈਣੇ ਬੇਲਹਾਰੋਂ ਦਰਜਣੇ ਆਈ ਵੀਰ ਬੇਲਹਾਰੋਂ ਦਰਜਣੇ ਆਈ ਵੀਰ ਤੇਰ ਮੁਸਤਸਾਂ ਲੇ ਆਈ ਬੀਰਾ ਤੇਰਾ ਕੁਲਤਾ ਬਿਉਂ ਲੇ ਆਈ ਪੀਰਾ ਤੇਰੇ ਕੁਲਤੇ ਦਾ ਕੀ ਮੁੱਲ ਵੀਰਾ ਤੇਰੇ ਕੁਲਤੇ ਦਾ ਕੀ ਮੁੱਲ ਵੀਰਾ 1 ਲੱਖ ਰੇੜੇ ਵੇਲ ਹਉਰ ਰੋ ਮੁਝਾਣੇ ਆਈ ਵੀਰ ਤੇਰ ਜੋੜਾ ਸਿਆਰੇ ਆਈ ਵੀਰ ਤੇਰ ਜੋੜਾ ਸਿਆਰੇ ਆਈ ਵੀਰ ਤੇਰੇ ਜੋੜੇ ਮੱਲ ਵੀਰਾ ਤੇਰੇ ਜੋੜੇ ਦਾ ਕੀ ਮੱਲ ਵੀਰਾ ਇਕ ਲੱਖ ਤੇਡੇੜੂ ਯਾਰ ਪੈਣੇ ਹੀ ਲੱਖ ਤੇਡੇੜੂ ਯਾਰ ਪੈਣੇ